ਆਸਟ੍ਰੇਲੀਆ ਨੇ ਨਵੇਂ Henley Passport Index ਦੇ ਵਿੱਚ ਸੱਤਵਾਂ ਸਥਾਨ ਹਾਸਲ ਕੀਤਾ ਹੈ, ਜਦੋਂ ਕਿ ਇਸ ਸਾਲ ਦੇ ਸ਼ੁਰੂ ਦੇ ਵਿੱਚ ਛੇਵੇਂ ਸਥਾਨ ਤੇ ਸੀ। ਇਹ ਤਬਦੀਲੀ ਗਲੋਬਲ ਵੀਜ਼ਾ ਪਹੁੰਚ ਦੇ ਆਧਾਰ ਤੇ ਵੱਖ-ਵੱਖ ਦੇਸ਼ਾਂ ਦੀ ਸਥਿਤੀ ਦੇ ਵਿੱਚ ਬਦਲਾਅ ਨੂੰ ਦਰਸਾਉਂਦੀ ਹੈ। Henley Passport Index ਪਾਸਪੋਰਟਾਂ ਨੂੰ ਉਹਨਾਂ ਥਾਵਾਂ ਦੀ ਗਿਣਤੀ ਦੇ ਅਨੁਸਾਰ ਦਰਜਾ ਦਿੰਦਾ ਹੈ ਜਿੱਥੇ ਉਹਨਾਂ ਦੇ ਧਾਰਕ ਬਿਨਾਂ ਵੀਜ਼ਾ ਜਾਂ ਵੀਜ਼ਾ ਔਨ ਅਰਾਈਵਲ ਪਹੁੰਚ ਨਾਲ ਦਾਖਲ ਹੋ ਸਕਦੇ ਹਨ। ਹਾਲਾਂਕਿ ਸਿਰਫ ਇੱਕ ਗਿਰਾਵਟ ਇਹ ਦਰਸਾਉਂਦੀ ਹੈ ਕਿ ਪਾਸਪੋਰਟ ਰੈਂਕਿੰਗ ਕਿਵੇਂ ਬਦਲ ਸਕਦੀ ਹੈ, ਕਿਉਂਕਿ ਦੇਸ਼ ਆਪਣੀ ਯਾਤਰਾ ਸਮਝੌਤਿਆਂ ਅਤੇ ਵੀਜ਼ਾ ਨਿਯਮਾਂ ਨੂੰ ਅਨੁਕੂਲ ਕਰਦੇ ਹਨ। ਆਸਟ੍ਰੇਲੀਆ ਹੁਣ ਪੰਜ ਯੂਰਪੀਅਨ ਦੇਸ਼ਾਂ ਨਾਲ ਸੱਤਵਾਂ ਸਥਾਨ ਸਾਂਝਾ ਕਰ ਰਿਹਾ ਹੈ, ਜਿਨ੍ਹਾਂ ਦੇ ਵਿੱਚ ਚੈੱਕ ਗਣਰਾਜ, ਹੰਗਰੀ, ਮਾਲਟਾ ਅਤੇ ਪੋਲੈਂਡ ਸ਼ਾਮਲ ਹਨ। ਸਿੰਗਾਪੁਰ ਇਸ ਸੂਚੀ ਦੇ ਵਿੱਚ ਅੱਜ ਵੀ ਟੌਪ ਤੇ ਹੈ। ਜਾਪਾਨ ਅਤੇ ਦੱਖਣੀ ਕੋਰੀਆ ਦੂਜੇ ਸਥਾਨ ਤੇ ਰਹੇ ਹਨ। ਕਈ ਦੇਸ਼ ਤੀਜੇ ਅਤੇ ਚੌਥੇ ਸਥਾਨ ਤੇ ਰਹੇ ਹਨ, ਜਦੋਂ ਕਿ ਨਿਊਜ਼ੀਲੈਂਡ ਸਵਿਟਜ਼ਰਲੈਂਡ ਦੇ ਨਾਲ ਪੰਜਵੇਂ ਸਥਾਨ ਤੇ ਹੈ। ਸਭ ਤੋਂ ਮਹੱਤਵਪੂਰਨ ਬਦਲਾਅ ਯੂਨਾਈਟਿਡ ਕਿੰਗਡਮ ਅਤੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਆਇਆ ਹੈ। ਦੋਵੇਂ ਇੱਕ ਵਾਰ ਸੂਚਕਾਂਕ ਦੇ ਸਿਖਰ ਤੇ ਸਨ। ਦੋ ਹਜ਼ਾਰ ਪੰਦਰਾਂ ਵਿੱਚ ਯੂਕੇ ਪਹਿਲੇ ਸਥਾਨ ਤੇ ਸੀ ਅਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਅਮਰੀਕਾ ਪਹਿਲੇ ਸਥਾਨ ਤੇ। ਹੁਣ ਯੂਕੇ ਛੇਵੇਂ ਸਥਾਨ ਤੇ ਹੈ ਤੇ ਅਮਰੀਕਾ ਖਿਸਕ ਕੇ ਦਸਵੇਂ ਸਥਾਨ ਤੇ ਪਹੁੰਚ ਗਿਆ ਹੈ, ਜੋ ਦੋਵਾਂ ਦੇਸ਼ਾਂ ਲਈ ਲਗਾਤਾਰ ਹੇਠਾਂ ਵੱਲ ਰੁਝਾਨ ਨੂੰ ਦਰਸਾ ਰਿਹਾ ਹੈ। ਲਗਭਗ ਵੀਹ ਸਾਲ ਪਹਿਲਾਂ ਇੰਡੈਕਸ ਸ਼ੁਰੂ ਹੋਣ ਤੋਂ ਬਾਅਦ ਅਮਰੀਕਾ ਹੁਣ ਪਹਿਲੀ ਵਾਰ ਚੋਟੀ ਦੇ ਦਸ ਥਾਵਾਂ ਤੋਂ ਵੀ ਬਾਹਰ ਹੋ ਗਿਆ ਹੈ। ਹਾਂ, ਹੁਣ ਜਾਣਦੇ ਹਾਂ ਕਿ ਆਸਟ੍ਰੇਲੀਆਈ ਯਾਤਰੀਆਂ ਲਈ ਇਸ ਦਾ ਕੀ ਅਰਥ ਹੈ। ਜ਼ਿਆਦਾਤਰ ਲੋਕਾਂ ਲਈ ਰੈਂਕਿੰਗ ਵਿੱਚ ਗਿਰਾਵਟ ਉਹਨਾਂ ਦੀਆਂ ਰੋਜ਼ਾਨਾ ਯਾਤਰਾ ਯੋਜਨਾਵਾਂ ਨੂੰ ਪ੍ਰਭਾਵਿਤ ਨਹੀਂ ਕਰਦੀਆਂ। ਆਸਟ੍ਰੇਲੀਆਈ ਅਜੇ ਵੀ ਸਮੇਂ ਤੋਂ ਪਹਿਲਾਂ ਵੀਜ਼ਾ ਦਾ ਪ੍ਰਬੰਧ ਕੀਤੇ ਬਿਨਾਂ ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿੱਚ ਦਾਖਲ ਹੋਣ ਦੇ ਯੋਗ ਹਨ। ਹਾਲਾਂਕਿ ਰੈਂਕਿੰਗ ਇਹ ਯਾਦ ਦਿਵਾਉਂਦੀ ਹੈ ਕਿ ਵੀਜ਼ਾ ਨੀਤੀਆਂ ਸਮੇਂ ਦੇ ਨਾਲ ਬਦਲ ਸਕਦੀਆਂ ਹਨ। ਜਦੋਂ ਕਿ ਇੰਡੈਕਸ ਦੇ ਟੌਪ ਤੇ ਦੇਸ਼ ਵਿਆਪਕ ਯਾਤਰਾ ਆਜ਼ਾਦੀ ਦਾ ਆਨੰਦ ਮਾਣਦੇ ਰਹਿੰਦੇ ਹਨ, ਉਹ ਸਭ ਤੋਂ ਵੱਧ ਘੱਟ ਮੋਬਾਈਲ ਪਾਸਪੋਰਟਾਂ ਦੇ ਵਿਚਕਾਰ ਪਾੜਾ ਹੋਰ ਚੌੜਾ ਹੋ ਰਿਹਾ ਹੈ। ਪਹੁੰਚ ਅਤੇ ਮੌਕੇ ਵਿੱਚ ਵਿਆਪਕ ਵਿਸ਼ਵ ਵਿਆਪੀ ਅਸਮਾਨਤਾ ਵੀ ਦਰਸਾਉਂਦੀਆਂ ਹਨ। ਹੈਨਲੇ ਐਂਡ ਪਾਰਟਨਰਸ ਦੇ ਚੇਅਰ ਡਾਕਟਰ ਕ੍ਰਿਸਚੀਅਨ ਐਚ ਕੈਲਿਨ ਦੇ ਅਨੁਸਾਰ ਪਿਛਲੇ ਦੋ ਦਹਾਕਿਆਂ ਵਿੱਚ ਵਿਸ਼ਵ ਵਿਆਪੀ ਯਾਤਰਾ ਪਹੁੰਚ ਵਿੱਚ ਕਾਫੀ ਸੁਧਾਰ ਹੋਇਆ ਹੈ, ਪਰ ਸਾਰਿਆਂ ਨੂੰ ਬਰਾਬਰ ਲਾਭ ਨਹੀਂ ਹੋਇਆ। ਵੀਜ਼ਾ ਮੁਕਤ ਪਹੁੰਚ ਕਰਨ ਵਾਲੇ ਯਾਤਰੀਆਂ ਦੀ ਔਸਤ ਗਿਣਤੀ ਦੋ ਹਜ਼ਾਰ ਛੇ ਵਿੱਚ ਅਠਵੰਜਾ ਤੋਂ ਲਗਭਗ ਦੁੱਗਣੀ ਹੋ ਗਈ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸੌ ਗਿਆਰਾਂ ਹੋ ਗਈ ਹੈ, ਪਰ ਇਹ ਸੁਧਾਰ ਬਰਾਬਰ ਅਨੁਭਵ ਨਹੀਂ ਕੀਤਾ ਗਿਆ ਹੈ। ਆਸਟ੍ਰੇਲੀਆ ਨੇ ਨਵੇਂ Henley Passport Index ਦੇ ਵਿੱਚ ਸੱਤਵਾਂ ਸਥਾਨ ਹਾਸਲ ਕੀਤਾ ਹੈ, ਜਦੋਂ ਕਿ ਇਸ ਸਾਲ ਦੇ ਸ਼ੁਰੂ ਦੇ ਵਿੱਚ ਛੇਵੇਂ ਸਥਾਨ ਤੇ ਸੀ। ਇਹ ਤਬਦੀਲੀ ਗਲੋਬਲ ਵੀਜ਼ਾ ਪਹੁੰਚ ਦੇ ਆਧਾਰ ਤੇ ਵੱਖ-ਵੱਖ ਦੇਸ਼ਾਂ ਦੀ ਸਥਿਤੀ ਦੇ ਵਿੱਚ ਬਦਲਾਅ ਨੂੰ ਦਰਸਾਉਂਦੀ ਹੈ। Henley Passport Index ਪਾਸਪੋਰਟਾਂ ਨੂੰ ਉਹਨਾਂ ਥਾਵਾਂ ਦੀ ਗਿਣਤੀ ਦੇ ਅਨੁਸਾਰ ਦਰਜਾ ਦਿੰਦਾ ਹੈ ਜਿੱਥੇ ਉਹਨਾਂ ਦੇ ਧਾਰਕ ਬਿਨਾਂ ਵੀਜ਼ਾ ਜਾਂ ਵੀਜ਼ਾ ਔਨ ਅਰਾਈਵਲ ਪਹੁੰਚ ਨਾਲ ਦਾਖਲ ਹੋ ਸਕਦੇ ਹਨ। ਹਾਲਾਂਕਿ ਸਿਰਫ ਇੱਕ ਗਿਰਾਵਟ ਇਹ ਦਰਸਾਉਂਦੀ ਹੈ ਕਿ ਪਾਸਪੋਰਟ ਰੈਂਕਿੰਗ ਕਿਵੇਂ ਬਦਲ ਸਕਦੀ ਹੈ, ਕਿਉਂਕਿ ਦੇਸ਼ ਆਪਣੀ ਯਾਤਰਾ ਸਮਝੌਤਿਆਂ ਅਤੇ ਵੀਜ਼ਾ ਨਿਯਮਾਂ ਨੂੰ ਅਨੁਕੂਲ ਕਰਦੇ ਹਨ। ਆਸਟ੍ਰੇਲੀਆ ਹੁਣ ਪੰਜ ਯੂਰਪੀਅਨ ਦੇਸ਼ਾਂ ਨਾਲ ਸੱਤਵਾਂ ਸਥਾਨ ਸਾਂਝਾ ਕਰ ਰਿਹਾ ਹੈ, ਜਿਨ੍ਹਾਂ ਦੇ ਵਿੱਚ ਚੈੱਕ ਗਣਰਾਜ, ਹੰਗਰੀ, ਮਾਲਟਾ ਅਤੇ ਪੋਲੈਂਡ ਸ਼ਾਮਲ ਹਨ। ਸਿੰਗਾਪੁਰ ਇਸ ਸੂਚੀ ਦੇ ਵਿੱਚ ਅੱਜ ਵੀ ਟੌਪ ਤੇ ਹੈ। ਜਾਪਾਨ ਅਤੇ ਦੱਖਣੀ ਕੋਰੀਆ ਦੂਜੇ ਸਥਾਨ ਤੇ ਰਹੇ ਹਨ। ਕਈ ਦੇਸ਼ ਤੀਜੇ ਅਤੇ ਚੌਥੇ ਸਥਾਨ ਤੇ ਰਹੇ ਹਨ, ਜਦੋਂ ਕਿ ਨਿਊਜ਼ੀਲੈਂਡ ਸਵਿਟਜ਼ਰਲੈਂਡ ਦੇ ਨਾਲ ਪੰਜਵੇਂ ਸਥਾਨ ਤੇ ਹੈ। ਸਭ ਤੋਂ ਮਹੱਤਵਪੂਰਨ ਬਦਲਾਅ ਯੂਨਾਈਟਿਡ ਕਿੰਗਡਮ ਅਤੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਆਇਆ ਹੈ। ਦੋਵੇਂ ਇੱਕ ਵਾਰ ਸੂਚਕਾਂਕ ਦੇ ਸਿਖਰ ਤੇ ਸਨ। ਦੋ ਹਜ਼ਾਰ ਪੰਦਰਾਂ ਵਿੱਚ ਯੂਕੇ ਪਹਿਲੇ ਸਥਾਨ ਤੇ ਸੀ ਅਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਅਮਰੀਕਾ ਪਹਿਲੇ ਸਥਾਨ ਤੇ। ਹੁਣ ਯੂਕੇ ਛੇਵੇਂ ਸਥਾਨ ਤੇ ਹੈ ਤੇ ਅਮਰੀਕਾ ਖਿਸਕ ਕੇ ਦਸਵੇਂ ਸਥਾਨ ਤੇ ਪਹੁੰਚ ਗਿਆ ਹੈ, ਜੋ ਦੋਵਾਂ ਦੇਸ਼ਾਂ ਲਈ ਲਗਾਤਾਰ ਹੇਠਾਂ ਵੱਲ ਰੁਝਾਨ ਨੂੰ ਦਰਸਾ ਰਿਹਾ ਹੈ। ਲਗਭਗ ਵੀਹ ਸਾਲ ਪਹਿਲਾਂ ਇੰਡੈਕਸ ਸ਼ੁਰੂ ਹੋਣ ਤੋਂ ਬਾਅਦ ਅਮਰੀਕਾ ਹੁਣ ਪਹਿਲੀ ਵਾਰ ਚੋਟੀ ਦੇ ਦਸ ਥਾਵਾਂ ਤੋਂ ਵੀ ਬਾਹਰ ਹੋ ਗਿਆ ਹੈ। ਹਾਂ, ਹੁਣ ਜਾਣਦੇ ਹਾਂ ਕਿ ਆਸਟ੍ਰੇਲੀਆਈ ਯਾਤਰੀਆਂ ਲਈ ਇਸ ਦਾ ਕੀ ਅਰਥ ਹੈ। ਜ਼ਿਆਦਾਤਰ ਲੋਕਾਂ ਲਈ ਰੈਂਕਿੰਗ ਵਿੱਚ ਗਿਰਾਵਟ ਉਹਨਾਂ ਦੀਆਂ ਰੋਜ਼ਾਨਾ ਯਾਤਰਾ ਯੋਜਨਾਵਾਂ ਨੂੰ ਪ੍ਰਭਾਵਿਤ ਨਹੀਂ ਕਰਦੀਆਂ। ਆਸਟ੍ਰੇਲੀਆਈ ਅਜੇ ਵੀ ਸਮੇਂ ਤੋਂ ਪਹਿਲਾਂ ਵੀਜ਼ਾ ਦਾ ਪ੍ਰਬੰਧ ਕੀਤੇ ਬਿਨਾਂ ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿੱਚ ਦਾਖਲ ਹੋਣ ਦੇ ਯੋਗ ਹਨ। ਹਾਲਾਂਕਿ ਰੈਂਕਿੰਗ ਇਹ ਯਾਦ ਦਿਵਾਉਂਦੀ ਹੈ ਕਿ ਵੀਜ਼ਾ ਨੀਤੀਆਂ ਸਮੇਂ ਦੇ ਨਾਲ ਬਦਲ ਸਕਦੀਆਂ ਹਨ। ਜਦੋਂ ਕਿ ਇੰਡੈਕਸ ਦੇ ਟੌਪ ਤੇ ਦੇਸ਼ ਵਿਆਪਕ ਯਾਤਰਾ ਆਜ਼ਾਦੀ ਦਾ ਆਨੰਦ ਮਾਣਦੇ ਰਹਿੰਦੇ ਹਨ, ਉਹ ਸਭ ਤੋਂ ਵੱਧ ਘੱਟ ਮੋਬਾਈਲ ਪਾਸਪੋਰਟਾਂ ਦੇ ਵਿਚਕਾਰ ਪਾੜਾ ਹੋਰ ਚੌੜਾ ਹੋ ਰਿਹਾ ਹੈ। ਪਹੁੰਚ ਅਤੇ ਮੌਕੇ ਵਿੱਚ ਵਿਆਪਕ ਵਿਸ਼ਵ ਵਿਆਪੀ ਅਸਮਾਨਤਾ ਵੀ ਦਰਸਾਉਂਦੀਆਂ ਹਨ। ਹੈਨਲੇ ਐਂਡ ਪਾਰਟਨਰਸ ਦੇ ਚੇਅਰ ਡਾਕਟਰ ਕ੍ਰਿਸਚੀਅਨ ਐਚ ਕੈਲਿਨ ਦੇ ਅਨੁਸਾਰ ਪਿਛਲੇ ਦੋ ਦਹਾਕਿਆਂ ਵਿੱਚ ਵਿਸ਼ਵ ਵਿਆਪੀ ਯਾਤਰਾ ਪਹੁੰਚ ਵਿੱਚ ਕਾਫੀ ਸੁਧਾਰ ਹੋਇਆ ਹੈ, ਪਰ ਸਾਰਿਆਂ ਨੂੰ ਬਰਾਬਰ ਲਾਭ ਨਹੀਂ ਹੋਇਆ। ਵੀਜ਼ਾ ਮੁਕਤ ਪਹੁੰਚ ਕਰਨ ਵਾਲੇ ਯਾਤਰੀਆਂ ਦੀ ਔਸਤ ਗਿਣਤੀ ਦੋ ਹਜ਼ਾਰ ਛੇ ਵਿੱਚ ਅਠਵੰਜਾ ਤੋਂ ਲਗਭਗ ਦੁੱਗਣੀ ਹੋ ਗਈ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸੌ ਗਿਆਰਾਂ ਹੋ ਗਈ ਹੈ, ਪਰ ਇਹ ਸੁਧਾਰ ਬਰਾਬਰ ਅਨੁਭਵ ਨਹੀਂ ਕੀਤਾ ਗਿਆ ਹੈ। ਆਸਟ੍ਰੇਲੀਆ ਨੇ ਨਵੇਂ Henley Passport Index ਦੇ ਵਿੱਚ ਸੱਤਵਾਂ ਸਥਾਨ ਹਾਸਲ ਕੀਤਾ ਹੈ, ਜਦੋਂ ਕਿ ਇਸ ਸਾਲ ਦੇ ਸ਼ੁਰੂ ਦੇ ਵਿੱਚ ਛੇਵੇਂ ਸਥਾਨ ਤੇ ਸੀ। ਇਹ ਤਬਦੀਲੀ ਗਲੋਬਲ ਵੀਜ਼ਾ ਪਹੁੰਚ ਦੇ ਆਧਾਰ ਤੇ ਵੱਖ-ਵੱਖ ਦੇਸ਼ਾਂ ਦੀ ਸਥਿਤੀ ਦੇ ਵਿੱਚ ਬਦਲਾਅ ਨੂੰ ਦਰਸਾਉਂਦੀ ਹੈ। Henley Passport Index ਪਾਸਪੋਰਟਾਂ ਨੂੰ ਉਹਨਾਂ ਥਾਵਾਂ ਦੀ ਗਿਣਤੀ ਦੇ ਅਨੁਸਾਰ ਦਰਜਾ ਦਿੰਦਾ ਹੈ ਜਿੱਥੇ ਉਹਨਾਂ ਦੇ ਧਾਰਕ ਬਿਨਾਂ ਵੀਜ਼ਾ ਜਾਂ ਵੀਜ਼ਾ ਔਨ ਅਰਾਈਵਲ ਪਹੁੰਚ ਨਾਲ ਦਾਖਲ ਹੋ ਸਕਦੇ ਹਨ। ਹਾਲਾਂਕਿ ਸਿਰਫ ਇੱਕ ਗਿਰਾਵਟ ਇਹ ਦਰਸਾਉਂਦੀ ਹੈ ਕਿ ਪਾਸਪੋਰਟ ਰੈਂਕਿੰਗ ਕਿਵੇਂ ਬਦਲ ਸਕਦੀ ਹੈ, ਕਿਉਂਕਿ ਦੇਸ਼ ਆਪਣੀ ਯਾਤਰਾ ਸਮਝੌਤਿਆਂ ਅਤੇ ਵੀਜ਼ਾ ਨਿਯਮਾਂ ਨੂੰ ਅਨੁਕੂਲ ਕਰਦੇ ਹਨ। ਆਸਟ੍ਰੇਲੀਆ ਹੁਣ ਪੰਜ ਯੂਰਪੀਅਨ ਦੇਸ਼ਾਂ ਨਾਲ ਸੱਤਵਾਂ ਸਥਾਨ ਸਾਂਝਾ ਕਰ ਰਿਹਾ ਹੈ, ਜਿਨ੍ਹਾਂ ਦੇ ਵਿੱਚ ਚੈੱਕ ਗਣਰਾਜ, ਹੰਗਰੀ, ਮਾਲਟਾ ਅਤੇ ਪੋਲੈਂਡ ਸ਼ਾਮਲ ਹਨ। ਸਿੰਗਾਪੁਰ ਇਸ ਸੂਚੀ ਦੇ ਵਿੱਚ ਅੱਜ ਵੀ ਟੌਪ ਤੇ ਹੈ। ਜਾਪਾਨ ਅਤੇ ਦੱਖਣੀ ਕੋਰੀਆ ਦੂਜੇ ਸਥਾਨ ਤੇ ਰਹੇ ਹਨ। ਕਈ ਦੇਸ਼ ਤੀਜੇ ਅਤੇ ਚੌਥੇ ਸਥਾਨ ਤੇ ਰਹੇ ਹਨ, ਜਦੋਂ ਕਿ ਨਿਊਜ਼ੀਲੈਂਡ ਸਵਿਟਜ਼ਰਲੈਂਡ ਦੇ ਨਾਲ ਪੰਜਵੇਂ ਸਥਾਨ ਤੇ ਹੈ। ਸਭ ਤੋਂ ਮਹੱਤਵਪੂਰਨ ਬਦਲਾਅ ਯੂਨਾਈਟਿਡ ਕਿੰਗਡਮ ਅਤੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਆਇਆ ਹੈ।
ਦੋਵੇਂ ਇੱਕ ਵਾਰ ਸੂਚਕਾਂਕ ਦੇ ਸਿਖਰ ਤੇ ਸਨ। ਦੋ ਹਜ਼ਾਰ ਪੰਦਰਾਂ ਵਿੱਚ ਯੂਕੇ ਪਹਿਲੇ ਸਥਾਨ ਤੇ ਸੀ ਅਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਅਮਰੀਕਾ ਪਹਿਲੇ ਸਥਾਨ ਤੇ। ਹੁਣ ਯੂਕੇ ਛੇਵੇਂ ਸਥਾਨ ਤੇ ਹੈ ਤੇ ਅਮਰੀਕਾ ਖਿਸਕ ਕੇ ਦਸਵੇਂ ਸਥਾਨ ਤੇ ਪਹੁੰਚ ਗਿਆ ਹੈ, ਜੋ ਦੋਵਾਂ ਦੇਸ਼ਾਂ ਲਈ ਲਗਾਤਾਰ ਹੇਠਾਂ ਵੱਲ ਰੁਝਾਨ ਨੂੰ ਦਰਸਾ ਰਿਹਾ ਹੈ। ਲਗਭਗ ਵੀਹ ਸਾਲ ਪਹਿਲਾਂ ਇੰਡੈਕਸ ਸ਼ੁਰੂ ਹੋਣ ਤੋਂ ਬਾਅਦ ਅਮਰੀਕਾ ਹੁਣ ਪਹਿਲੀ ਵਾਰ ਚੋਟੀ ਦੇ ਦਸ ਥਾਵਾਂ ਤੋਂ ਵੀ ਬਾਹਰ ਹੋ ਗਿਆ ਹੈ। ਹਾਂ, ਹੁਣ ਜਾਣਦੇ ਹਾਂ ਕਿ ਆਸਟ੍ਰੇਲੀਆਈ ਯਾਤਰੀਆਂ ਲਈ ਇਸ ਦਾ ਕੀ ਅਰਥ ਹੈ। ਜ਼ਿਆਦਾਤਰ ਲੋਕਾਂ ਲਈ ਰੈਂਕਿੰਗ ਵਿੱਚ ਗਿਰਾਵਟ ਉਹਨਾਂ ਦੀਆਂ ਰੋਜ਼ਾਨਾ ਯਾਤਰਾ ਯੋਜਨਾਵਾਂ ਨੂੰ ਪ੍ਰਭਾਵਿਤ ਨਹੀਂ ਕਰਦੀਆਂ। ਆਸਟ੍ਰੇਲੀਆਈ ਅਜੇ ਵੀ ਸਮੇਂ ਤੋਂ ਪਹਿਲਾਂ ਵੀਜ਼ਾ ਦਾ ਪ੍ਰਬੰਧ ਕੀਤੇ ਬਿਨਾਂ ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿੱਚ ਦਾਖਲ ਹੋਣ ਦੇ ਯੋਗ ਹਨ। ਹਾਲਾਂਕਿ ਰੈਂਕਿੰਗ ਇਹ ਯਾਦ ਦਿਵਾਉਂਦੀ ਹੈ ਕਿ ਵੀਜ਼ਾ ਨੀਤੀਆਂ ਸਮੇਂ ਦੇ ਨਾਲ ਬਦਲ ਸਕਦੀਆਂ ਹਨ। ਜਦੋਂ ਕਿ ਇੰਡੈਕਸ ਦੇ ਟੌਪ ਤੇ ਦੇਸ਼ ਵਿਆਪਕ ਯਾਤਰਾ ਆਜ਼ਾਦੀ ਦਾ ਆਨੰਦ ਮਾਣਦੇ ਰਹਿੰਦੇ ਹਨ, ਉਹ ਸਭ ਤੋਂ ਵੱਧ ਘੱਟ ਮੋਬਾਈਲ ਪਾਸਪੋਰਟਾਂ ਦੇ ਵਿਚਕਾਰ ਪਾੜਾ ਹੋਰ ਚੌੜਾ ਹੋ ਰਿਹਾ ਹੈ। ਪਹੁੰਚ ਅਤੇ ਮੌਕੇ ਵਿੱਚ ਵਿਆਪਕ ਵਿਸ਼ਵ ਵਿਆਪੀ ਅਸਮਾਨਤਾ ਵੀ ਦਰਸਾਉਂਦੀਆਂ ਹਨ। ਹੈਨਲੇ ਐਂਡ ਪਾਰਟਨਰਸ ਦੇ ਚੇਅਰ ਡਾਕਟਰ ਕ੍ਰਿਸਚੀਅਨ ਐਚ ਕੈਲਿਨ ਦੇ ਅਨੁਸਾਰ ਪਿਛਲੇ ਦੋ ਦਹਾਕਿਆਂ ਵਿੱਚ ਵਿਸ਼ਵ ਵਿਆਪੀ ਯਾਤਰਾ ਪਹੁੰਚ ਵਿੱਚ ਕਾਫੀ ਸੁਧਾਰ ਹੋਇਆ ਹੈ, ਪਰ ਸਾਰਿਆਂ ਨੂੰ ਬਰਾਬਰ ਲਾਭ ਨਹੀਂ ਹੋਇਆ। ਵੀਜ਼ਾ ਮੁਕਤ ਪਹੁੰਚ ਕਰਨ ਵਾਲੇ ਯਾਤਰੀਆਂ ਦੀ ਔਸਤ ਗਿਣਤੀ ਦੋ ਹਜ਼ਾਰ ਛੇ ਵਿੱਚ ਅਠਵੰਜਾ ਤੋਂ ਲਗਭਗ ਦੁੱਗਣੀ ਹੋ ਗਈ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸੌ ਗਿਆਰਾਂ ਹੋ ਗਈ ਹੈ, ਪਰ ਇਹ ਸੁਧਾਰ ਬਰਾਬਰ ਅਨੁਭਵ ਨਹੀਂ ਕੀਤਾ ਗਿਆ ਹੈ। ਆਸਟ੍ਰੇਲੀਆ ਨੇ ਨਵੇਂ Henley Passport Index ਦੇ ਵਿੱਚ ਸੱਤਵਾਂ ਸਥਾਨ ਹਾਸਲ ਕੀਤਾ ਹੈ, ਜਦੋਂ ਕਿ ਇਸ ਸਾਲ ਦੇ ਸ਼ੁਰੂ ਦੇ ਵਿੱਚ ਛੇਵੇਂ ਸਥਾਨ ਤੇ ਸੀ। ਇਹ ਤਬਦੀਲੀ ਗਲੋਬਲ ਵੀਜ਼ਾ ਪਹੁੰਚ ਦੇ ਆਧਾਰ ਤੇ ਵੱਖ-ਵੱਖ ਦੇਸ਼ਾਂ ਦੀ ਸਥਿਤੀ ਦੇ ਵਿੱਚ ਬਦਲਾਅ ਨੂੰ ਦਰਸਾਉਂਦੀ ਹੈ। Henley Passport Index ਪਾਸਪੋਰਟਾਂ ਨੂੰ ਉਹਨਾਂ ਥਾਵਾਂ ਦੀ ਗਿਣਤੀ ਦੇ ਅਨੁਸਾਰ ਦਰਜਾ ਦਿੰਦਾ ਹੈ ਜਿੱਥੇ ਉਹਨਾਂ ਦੇ ਧਾਰਕ ਬਿਨਾਂ ਵੀਜ਼ਾ ਜਾਂ ਵੀਜ਼ਾ ਔਨ ਅਰਾਈਵਲ ਪਹੁੰਚ ਨਾਲ ਦਾਖਲ ਹੋ ਸਕਦੇ ਹਨ। ਹਾਲਾਂਕਿ ਸਿਰਫ ਇੱਕ ਗਿਰਾਵਟ ਇਹ ਦਰਸਾਉਂਦੀ ਹੈ ਕਿ ਪਾਸਪੋਰਟ ਰੈਂਕਿੰਗ ਕਿਵੇਂ ਬਦਲ ਸਕਦੀ ਹੈ, ਕਿਉਂਕਿ ਦੇਸ਼ ਆਪਣੀ ਯਾਤਰਾ ਸਮਝੌਤਿਆਂ ਅਤੇ ਵੀਜ਼ਾ ਨਿਯਮਾਂ ਨੂੰ ਅਨੁਕੂਲ ਕਰਦੇ ਹਨ। ਆਸਟ੍ਰੇਲੀਆ ਹੁਣ ਪੰਜ ਯੂਰਪੀਅਨ ਦੇਸ਼ਾਂ ਨਾਲ ਸੱਤਵਾਂ ਸਥਾਨ ਸਾਂਝਾ ਕਰ ਰਿਹਾ ਹੈ, ਜਿਨ੍ਹਾਂ ਦੇ ਵਿੱਚ ਚੈੱਕ ਗਣਰਾਜ, ਹੰਗਰੀ, ਮਾਲਟਾ ਅਤੇ ਪੋਲੈਂਡ ਸ਼ਾਮਲ ਹਨ। ਸਿੰਗਾਪੁਰ ਇਸ ਸੂਚੀ ਦੇ ਵਿੱਚ ਅੱਜ ਵੀ ਟੌਪ ਤੇ ਹੈ। ਜਾਪਾਨ ਅਤੇ ਦੱਖਣੀ ਕੋਰੀਆ ਦੂਜੇ ਸਥਾਨ ਤੇ ਰਹੇ ਹਨ। ਕਈ ਦੇਸ਼ ਤੀਜੇ ਅਤੇ ਚੌਥੇ ਸਥਾਨ ਤੇ ਰਹੇ ਹਨ, ਜਦੋਂ ਕਿ ਨਿਊਜ਼ੀਲੈਂਡ ਸਵਿਟਜ਼ਰਲੈਂਡ ਦੇ ਨਾਲ ਪੰਜਵੇਂ ਸਥਾਨ ਤੇ ਹੈ। ਸਭ ਤੋਂ ਮਹੱਤਵਪੂਰਨ ਬਦਲਾਅ ਯੂਨਾਈਟਿਡ ਕਿੰਗਡਮ ਅਤੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਆਇਆ ਹੈ। ਦੋਵੇਂ ਇੱਕ ਵਾਰ ਸੂਚਕਾਂਕ ਦੇ ਸਿਖਰ ਤੇ ਸਨ। ਦੋ ਹਜ਼ਾਰ ਪੰਦਰਾਂ ਵਿੱਚ ਯੂਕੇ ਪਹਿਲੇ ਸਥਾਨ ਤੇ ਸੀ ਅਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਅਮਰੀਕਾ ਪਹਿਲੇ ਸਥਾਨ ਤੇ। ਹੁਣ ਯੂਕੇ ਛੇਵੇਂ ਸਥਾਨ ਤੇ ਹੈ ਤੇ ਅਮਰੀਕਾ ਖਿਸਕ ਕੇ ਦਸਵੇਂ ਸਥਾਨ ਤੇ ਪਹੁੰਚ ਗਿਆ ਹੈ, ਜੋ ਦੋਵਾਂ ਦੇਸ਼ਾਂ ਲਈ ਲਗਾਤਾਰ ਹੇਠਾਂ ਵੱਲ ਰੁਝਾਨ ਨੂੰ ਦਰਸਾ ਰਿਹਾ ਹੈ।
ਲਗਭਗ ਵੀਹ ਸਾਲ ਪਹਿਲਾਂ ਇੰਡੈਕਸ ਸ਼ੁਰੂ ਹੋਣ ਤੋਂ ਬਾਅਦ ਅਮਰੀਕਾ ਹੁਣ ਪਹਿਲੀ ਵਾਰ ਚੋਟੀ ਦੇ ਦਸ ਥਾਵਾਂ ਤੋਂ ਵੀ ਬਾਹਰ ਹੋ ਗਿਆ ਹੈ। ਹਾਂ, ਹੁਣ ਜਾਣਦੇ ਹਾਂ ਕਿ ਆਸਟ੍ਰੇਲੀਆਈ ਯਾਤਰੀਆਂ ਲਈ ਇਸ ਦਾ ਕੀ ਅਰਥ ਹੈ। ਜ਼ਿਆਦਾਤਰ ਲੋਕਾਂ ਲਈ ਰੈਂਕਿੰਗ ਵਿੱਚ ਗਿਰਾਵਟ ਉਹਨਾਂ ਦੀਆਂ ਰੋਜ਼ਾਨਾ ਯਾਤਰਾ ਯੋਜਨਾਵਾਂ ਨੂੰ ਪ੍ਰਭਾਵਿਤ ਨਹੀਂ ਕਰਦੀਆਂ। ਆਸਟ੍ਰੇਲੀਆਈ ਅਜੇ ਵੀ ਸਮੇਂ ਤੋਂ ਪਹਿਲਾਂ ਵੀਜ਼ਾ ਦਾ ਪ੍ਰਬੰਧ ਕੀਤੇ ਬਿਨਾਂ ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿੱਚ ਦਾਖਲ ਹੋਣ ਦੇ ਯੋਗ ਹਨ। ਹਾਲਾਂਕਿ ਰੈਂਕਿੰਗ ਇਹ ਯਾਦ ਦਿਵਾਉਂਦੀ ਹੈ ਕਿ ਵੀਜ਼ਾ ਨੀਤੀਆਂ ਸਮੇਂ ਦੇ ਨਾਲ ਬਦਲ ਸਕਦੀਆਂ ਹਨ। ਜਦੋਂ ਕਿ ਇੰਡੈਕਸ ਦੇ ਟੌਪ ਤੇ ਦੇਸ਼ ਵਿਆਪਕ ਯਾਤਰਾ ਆਜ਼ਾਦੀ ਦਾ ਆਨੰਦ ਮਾਣਦੇ ਰਹਿੰਦੇ ਹਨ, ਉਹ ਸਭ ਤੋਂ ਵੱਧ ਘੱਟ ਮੋਬਾਈਲ ਪਾਸਪੋਰਟਾਂ ਦੇ ਵਿਚਕਾਰ ਪਾੜਾ ਹੋਰ ਚੌੜਾ ਹੋ ਰਿਹਾ ਹੈ। ਪਹੁੰਚ ਅਤੇ ਮੌਕੇ ਵਿੱਚ ਵਿਆਪਕ ਵਿਸ਼ਵ ਵਿਆਪੀ ਅਸਮਾਨਤਾ ਵੀ ਦਰਸਾਉਂਦੀਆਂ ਹਨ। ਹੈਨਲੇ ਐਂਡ ਪਾਰਟਨਰਸ ਦੇ ਚੇਅਰ ਡਾਕਟਰ ਕ੍ਰਿਸਚੀਅਨ ਐਚ ਕੈਲਿਨ ਦੇ ਅਨੁਸਾਰ ਪਿਛਲੇ ਦੋ ਦਹਾਕਿਆਂ ਵਿੱਚ ਵਿਸ਼ਵ ਵਿਆਪੀ ਯਾਤਰਾ ਪਹੁੰਚ ਵਿੱਚ ਕਾਫੀ ਸੁਧਾਰ ਹੋਇਆ ਹੈ, ਪਰ ਸਾਰਿਆਂ ਨੂੰ ਬਰਾਬਰ ਲਾਭ ਨਹੀਂ ਹੋਇਆ। ਵੀਜ਼ਾ ਮੁਕਤ ਪਹੁੰਚ ਕਰਨ ਵਾਲੇ ਯਾਤਰੀਆਂ ਦੀ ਔਸਤ ਗਿਣਤੀ ਦੋ ਹਜ਼ਾਰ ਛੇ ਵਿੱਚ ਅਠਵੰਜਾ ਤੋਂ ਲਗਭਗ ਦੁੱਗਣੀ ਹੋ ਗਈ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸੌ ਗਿਆਰਾਂ ਹੋ ਗਈ ਹੈ, ਪਰ ਇਹ ਸੁਧਾਰ ਬਰਾਬਰ ਅਨੁਭਵ ਨਹੀਂ ਕੀਤਾ ਗਿਆ ਹੈ। ਆਸਟ੍ਰੇਲੀਆ ਨੇ ਨਵੇਂ Henley Passport Index ਦੇ ਵਿੱਚ ਸੱਤਵਾਂ ਸਥਾਨ ਹਾਸਲ ਕੀਤਾ ਹੈ, ਜਦੋਂ ਕਿ ਇਸ ਸਾਲ ਦੇ ਸ਼ੁਰੂ ਦੇ ਵਿੱਚ ਛੇਵੇਂ ਸਥਾਨ ਤੇ ਸੀ। ਇਹ ਤਬਦੀਲੀ ਗਲੋਬਲ ਵੀਜ਼ਾ ਪਹੁੰਚ ਦੇ ਆਧਾਰ ਤੇ ਵੱਖ-ਵੱਖ ਦੇਸ਼ਾਂ ਦੀ ਸਥਿਤੀ ਦੇ ਵਿੱਚ ਬਦਲਾਅ ਨੂੰ ਦਰਸਾਉਂਦੀ ਹੈ। Henley Passport Index ਪਾਸਪੋਰਟਾਂ ਨੂੰ ਉਹਨਾਂ ਥਾਵਾਂ ਦੀ ਗਿਣਤੀ ਦੇ ਅਨੁਸਾਰ ਦਰਜਾ ਦਿੰਦਾ ਹੈ ਜਿੱਥੇ ਉਹਨਾਂ ਦੇ ਧਾਰਕ ਬਿਨਾਂ ਵੀਜ਼ਾ ਜਾਂ ਵੀਜ਼ਾ ਔਨ ਅਰਾਈਵਲ ਪਹੁੰਚ ਨਾਲ ਦਾਖਲ ਹੋ ਸਕਦੇ ਹਨ। ਹਾਲਾਂਕਿ ਸਿਰਫ ਇੱਕ ਗਿਰਾਵਟ ਇਹ ਦਰਸਾਉਂਦੀ ਹੈ ਕਿ ਪਾਸਪੋਰਟ ਰੈਂਕਿੰਗ ਕਿਵੇਂ ਬਦਲ ਸਕਦੀ ਹੈ, ਕਿਉਂਕਿ ਦੇਸ਼ ਆਪਣੀ ਯਾਤਰਾ ਸਮਝੌਤਿਆਂ ਅਤੇ ਵੀਜ਼ਾ ਨਿਯਮਾਂ ਨੂੰ ਅਨੁਕੂਲ ਕਰਦੇ ਹਨ। ਆਸਟ੍ਰੇਲੀਆ ਹੁਣ ਪੰਜ ਯੂਰਪੀਅਨ ਦੇਸ਼ਾਂ ਨਾਲ ਸੱਤਵਾਂ ਸਥਾਨ ਸਾਂਝਾ ਕਰ ਰਿਹਾ ਹੈ, ਜਿਨ੍ਹਾਂ ਦੇ ਵਿੱਚ ਚੈੱਕ ਗਣਰਾਜ, ਹੰਗਰੀ, ਮਾਲਟਾ ਅਤੇ ਪੋਲੈਂਡ ਸ਼ਾਮਲ ਹਨ। ਸਿੰਗਾਪੁਰ ਇਸ ਸੂਚੀ ਦੇ ਵਿੱਚ ਅੱਜ ਵੀ ਟੌਪ ਤੇ ਹੈ। ਜਾਪਾਨ ਅਤੇ ਦੱਖਣੀ ਕੋਰੀਆ ਦੂਜੇ ਸਥਾਨ ਤੇ ਰਹੇ ਹਨ। ਕਈ ਦੇਸ਼ ਤੀਜੇ ਅਤੇ ਚੌਥੇ ਸਥਾਨ ਤੇ ਰਹੇ ਹਨ, ਜਦੋਂ ਕਿ ਨਿਊਜ਼ੀਲੈਂਡ ਸਵਿਟਜ਼ਰਲੈਂਡ ਦੇ ਨਾਲ ਪੰਜਵੇਂ ਸਥਾਨ ਤੇ ਹੈ। ਸਭ ਤੋਂ ਮਹੱਤਵਪੂਰਨ ਬਦਲਾਅ ਯੂਨਾਈਟਿਡ ਕਿੰਗਡਮ ਅਤੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਆਇਆ ਹੈ। ਦੋਵੇਂ ਇੱਕ ਵਾਰ ਸੂਚਕਾਂਕ ਦੇ ਸਿਖਰ ਤੇ ਸਨ। ਦੋ ਹਜ਼ਾਰ ਪੰਦਰਾਂ ਵਿੱਚ ਯੂਕੇ ਪਹਿਲੇ ਸਥਾਨ ਤੇ ਸੀ ਅਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਅਮਰੀਕਾ ਪਹਿਲੇ ਸਥਾਨ ਤੇ। ਹੁਣ ਯੂਕੇ ਛੇਵੇਂ ਸਥਾਨ ਤੇ ਹੈ ਤੇ ਅਮਰੀਕਾ ਖਿਸਕ ਕੇ ਦਸਵੇਂ ਸਥਾਨ ਤੇ ਪਹੁੰਚ ਗਿਆ ਹੈ, ਜੋ ਦੋਵਾਂ ਦੇਸ਼ਾਂ ਲਈ ਲਗਾਤਾਰ ਹੇਠਾਂ ਵੱਲ ਰੁਝਾਨ ਨੂੰ ਦਰਸਾ ਰਿਹਾ ਹੈ। ਲਗਭਗ ਵੀਹ ਸਾਲ ਪਹਿਲਾਂ ਇੰਡੈਕਸ ਸ਼ੁਰੂ ਹੋਣ ਤੋਂ ਬਾਅਦ ਅਮਰੀਕਾ ਹੁਣ ਪਹਿਲੀ ਵਾਰ ਚੋਟੀ ਦੇ ਦਸ ਥਾਵਾਂ ਤੋਂ ਵੀ ਬਾਹਰ ਹੋ ਗਿਆ ਹੈ। ਹਾਂ, ਹੁਣ ਜਾਣਦੇ ਹਾਂ ਕਿ ਆਸਟ੍ਰੇਲੀਆਈ ਯਾਤਰੀਆਂ ਲਈ ਇਸ ਦਾ ਕੀ ਅਰਥ ਹੈ। ਜ਼ਿਆਦਾਤਰ ਲੋਕਾਂ ਲਈ ਰੈਂਕਿੰਗ ਵਿੱਚ ਗਿਰਾਵਟ ਉਹਨਾਂ ਦੀਆਂ ਰੋਜ਼ਾਨਾ ਯਾਤਰਾ ਯੋਜਨਾਵਾਂ ਨੂੰ ਪ੍ਰਭਾਵਿਤ ਨਹੀਂ ਕਰਦੀਆਂ। ਆਸਟ੍ਰੇਲੀਆਈ ਅਜੇ ਵੀ ਸਮੇਂ ਤੋਂ ਪਹਿਲਾਂ ਵੀਜ਼ਾ ਦਾ ਪ੍ਰਬੰਧ ਕੀਤੇ ਬਿਨਾਂ ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿੱਚ ਦਾਖਲ ਹੋਣ ਦੇ ਯੋਗ ਹਨ। ਹਾਲਾਂਕਿ ਰੈਂਕਿੰਗ ਇਹ ਯਾਦ ਦਿਵਾਉਂਦੀ ਹੈ ਕਿ ਵੀਜ਼ਾ ਨੀਤੀਆਂ ਸਮੇਂ ਦੇ ਨਾਲ ਬਦਲ ਸਕਦੀਆਂ ਹਨ।
ਜਦੋਂ ਕਿ ਇੰਡੈਕਸ ਦੇ ਟੌਪ ਤੇ ਦੇਸ਼ ਵਿਆਪਕ ਯਾਤਰਾ ਆਜ਼ਾਦੀ ਦਾ ਆਨੰਦ ਮਾਣਦੇ ਰਹਿੰਦੇ ਹਨ, ਉਹ ਸਭ ਤੋਂ ਵੱਧ ਘੱਟ ਮੋਬਾਈਲ ਪਾਸਪੋਰਟਾਂ ਦੇ ਵਿਚਕਾਰ ਪਾੜਾ ਹੋਰ ਚੌੜਾ ਹੋ ਰਿਹਾ ਹੈ। ਪਹੁੰਚ ਅਤੇ ਮੌਕੇ ਵਿੱਚ ਵਿਆਪਕ ਵਿਸ਼ਵ ਵਿਆਪੀ ਅਸਮਾਨਤਾ ਵੀ ਦਰਸਾਉਂਦੀਆਂ ਹਨ। ਹੈਨਲੇ ਐਂਡ ਪਾਰਟਨਰਸ ਦੇ ਚੇਅਰ ਡਾਕਟਰ ਕ੍ਰਿਸਚੀਅਨ ਐਚ ਕੈਲਿਨ ਦੇ ਅਨੁਸਾਰ, ਪਿਛਲੇ ਦੋ ਦਹਾਕਿਆਂ ਵਿੱਚ ਵਿਸ਼ਵ ਵਿਆਪੀ ਯਾਤਰਾ ਪਹੁੰਚ ਵਿੱਚ ਕਾਫੀ ਸੁਧਾਰ ਹੋਇਆ ਹੈ, ਪਰ ਸਾਰਿਆਂ ਨੂੰ ਬਰਾਬਰ ਲਾਭ ਨਹੀਂ ਹੋਇਆ। ਵੀਜ਼ਾ ਮੁਕਤ ਪਹੁੰਚ ਕਰਨ ਵਾਲੇ ਯਾਤਰੀਆਂ ਦੀ ਔਸਤ ਗਿਣਤੀ ਦੋ ਹਜ਼ਾਰ ਛੇ ਵਿੱਚ ਅਠਵੰਜਾ ਤੋਂ ਲਗਭਗ ਦੁੱਗਣੀ ਹੋ ਗਈ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸੌ ਗਿਆਰਾਂ ਹੋ ਗਈ ਹੈ, ਪਰ ਇਹ ਸੁਧਾਰ ਬਰਾਬਰ ਅਨੁਭਵ ਨਹੀਂ ਕੀਤਾ ਗਿਆ ਹੈ। ਆਸਟ੍ਰੇਲੀਆ ਨੇ ਨਵੇਂ Henley Passport Index ਦੇ ਵਿੱਚ ਸੱਤਵਾਂ ਸਥਾਨ ਹਾਸਲ ਕੀਤਾ ਹੈ, ਜਦੋਂ ਕਿ ਇਸ ਸਾਲ ਦੇ ਸ਼ੁਰੂ ਦੇ ਵਿੱਚ ਛੇਵੇਂ ਸਥਾਨ ਤੇ ਸੀ। ਇਹ ਤਬਦੀਲੀ ਗਲੋਬਲ ਵੀਜ਼ਾ ਪਹੁੰਚ ਦੇ ਆਧਾਰ ਤੇ ਵੱਖ-ਵੱਖ ਦੇਸ਼ਾਂ ਦੀ ਸਥਿਤੀ ਦੇ ਵਿੱਚ ਬਦਲਾਅ ਨੂੰ ਦਰਸਾਉਂਦੀ ਹੈ। Henley Passport Index ਪਾਸਪੋਰਟਾਂ ਨੂੰ ਉਹਨਾਂ ਥਾਵਾਂ ਦੀ ਗਿਣਤੀ ਦੇ ਅਨੁਸਾਰ ਦਰਜਾ ਦਿੰਦਾ ਹੈ ਜਿੱਥੇ ਉਹਨਾਂ ਦੇ ਧਾਰਕ ਬਿਨਾਂ ਵੀਜ਼ਾ ਜਾਂ ਵੀਜ਼ਾ ਔਨ ਅਰਾਈਵਲ ਪਹੁੰਚ ਨਾਲ ਦਾਖਲ ਹੋ ਸਕਦੇ ਹਨ। ਹਾਲਾਂਕਿ ਸਿਰਫ ਇੱਕ ਗਿਰਾਵਟ ਇਹ ਦਰਸਾਉਂਦੀ ਹੈ ਕਿ ਪਾਸਪੋਰਟ ਰੈਂਕਿੰਗ ਕਿਵੇਂ ਬਦਲ ਸਕਦੀ ਹੈ, ਕਿਉਂਕਿ ਦੇਸ਼ ਆਪਣੀ ਯਾਤਰਾ ਸਮਝੌਤਿਆਂ ਅਤੇ ਵੀਜ਼ਾ ਨਿਯਮਾਂ ਨੂੰ ਅਨੁਕੂਲ ਕਰਦੇ ਹਨ। ਆਸਟ੍ਰੇਲੀਆ ਹੁਣ ਪੰਜ ਯੂਰਪੀਅਨ ਦੇਸ਼ਾਂ ਨਾਲ ਸੱਤਵਾਂ ਸਥਾਨ ਸਾਂਝਾ ਕਰ ਰਿਹਾ ਹੈ, ਜਿਨ੍ਹਾਂ ਦੇ ਵਿੱਚ ਚੈੱਕ ਗਣਰਾਜ, ਹੰਗਰੀ, ਮਾਲਟਾ ਅਤੇ ਪੋਲੈਂਡ ਸ਼ਾਮਲ ਹਨ। ਸਿੰਗਾਪੁਰ ਇਸ ਸੂਚੀ ਦੇ ਵਿੱਚ ਅੱਜ ਵੀ ਟੌਪ ਤੇ ਹੈ। ਜਾਪਾਨ ਅਤੇ ਦੱਖਣੀ ਕੋਰੀਆ ਦੂਜੇ ਸਥਾਨ ਤੇ ਰਹੇ ਹਨ। ਕਈ ਦੇਸ਼ ਤੀਜੇ ਅਤੇ ਚੌਥੇ ਸਥਾਨ ਤੇ ਰਹੇ ਹਨ, ਜਦੋਂ ਕਿ ਨਿਊਜ਼ੀਲੈਂਡ ਸਵਿਟਜ਼ਰਲੈਂਡ ਦੇ ਨਾਲ ਪੰਜਵੇਂ ਸਥਾਨ ਤੇ ਹੈ। ਸਭ ਤੋਂ ਮਹੱਤਵਪੂਰਨ ਬਦਲਾਅ ਯੂਨਾਈਟਿਡ ਕਿੰਗਡਮ ਅਤੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਆਇਆ ਹੈ। ਦੋਵੇਂ ਇੱਕ ਵਾਰ ਸੂਚਕਾਂਕ ਦੇ ਸਿਖਰ ਤੇ ਸਨ। ਦੋ ਹਜ਼ਾਰ ਪੰਦਰਾਂ ਵਿੱਚ ਯੂਕੇ ਪਹਿਲੇ ਸਥਾਨ ਤੇ ਸੀ ਅਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਅਮਰੀਕਾ ਪਹਿਲੇ ਸਥਾਨ ਤੇ। ਹੁਣ ਯੂਕੇ ਛੇਵੇਂ ਸਥਾਨ ਤੇ ਹੈ ਤੇ ਅਮਰੀਕਾ ਖਿਸਕ ਕੇ ਦਸਵੇਂ ਸਥਾਨ ਤੇ ਪਹੁੰਚ ਗਿਆ ਹੈ, ਜੋ ਦੋਵਾਂ ਦੇਸ਼ਾਂ ਲਈ ਲਗਾਤਾਰ ਹੇਠਾਂ ਵੱਲ ਰੁਝਾਨ ਨੂੰ ਦਰਸਾ ਰਿਹਾ ਹੈ। ਲਗਭਗ ਵੀਹ ਸਾਲ ਪਹਿਲਾਂ ਇੰਡੈਕਸ ਸ਼ੁਰੂ ਹੋਣ ਤੋਂ ਬਾਅਦ ਅਮਰੀਕਾ ਹੁਣ ਪਹਿਲੀ ਵਾਰ ਚੋਟੀ ਦੇ ਦਸ ਥਾਵਾਂ ਤੋਂ ਵੀ ਬਾਹਰ ਹੋ ਗਿਆ ਹੈ। ਹਾਂ, ਹੁਣ ਜਾਣਦੇ ਹਾਂ ਕਿ ਆਸਟ੍ਰੇਲੀਆਈ ਯਾਤਰੀਆਂ ਲਈ ਇਸ ਦਾ ਕੀ ਅਰਥ ਹੈ। ਜ਼ਿਆਦਾਤਰ ਲੋਕਾਂ ਲਈ ਰੈਂਕਿੰਗ ਵਿੱਚ ਗਿਰਾਵਟ ਉਹਨਾਂ ਦੀਆਂ ਰੋਜ਼ਾਨਾ ਯਾਤਰਾ ਯੋਜਨਾਵਾਂ ਨੂੰ ਪ੍ਰਭਾਵਿਤ ਨਹੀਂ ਕਰਦੀਆਂ। ਆਸਟ੍ਰੇਲੀਆਈ ਅਜੇ ਵੀ ਸਮੇਂ ਤੋਂ ਪਹਿਲਾਂ ਵੀਜ਼ਾ ਦਾ ਪ੍ਰਬੰਧ ਕੀਤੇ ਬਿਨਾਂ ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿੱਚ ਦਾਖਲ ਹੋਣ ਦੇ ਯੋਗ ਹਨ। ਹਾਲਾਂਕਿ ਰੈਂਕਿੰਗ ਇਹ ਯਾਦ ਦਿਵਾਉਂਦੀ ਹੈ ਕਿ ਵੀਜ਼ਾ ਨੀਤੀਆਂ ਸਮੇਂ ਦੇ ਨਾਲ ਬਦਲ ਸਕਦੀਆਂ ਹਨ। ਜਦੋਂ ਕਿ ਇੰਡੈਕਸ ਦੇ ਟੌਪ ਤੇ ਦੇਸ਼ ਵਿਆਪਕ ਯਾਤਰਾ ਆਜ਼ਾਦੀ ਦਾ ਆਨੰਦ ਮਾਣਦੇ ਰਹਿੰਦੇ ਹਨ, ਉਹ ਸਭ ਤੋਂ ਵੱਧ ਘੱਟ ਮੋਬਾਈਲ ਪਾਸਪੋਰਟਾਂ ਦੇ ਵਿਚਕਾਰ ਪਾੜਾ ਹੋਰ ਚੌੜਾ ਹੋ ਰਿਹਾ ਹੈ। ਪਹੁੰਚ ਅਤੇ ਮੌਕੇ ਵਿੱਚ ਵਿਆਪਕ ਵਿਸ਼ਵ ਵਿਆਪੀ ਅਸਮਾਨਤਾ ਵੀ ਦਰਸਾਉਂਦੀਆਂ ਹਨ। ਹੈਨਲੇ ਐਂਡ ਪਾਰਟਨਰਸ ਦੇ ਚੇਅਰ ਡਾਕਟਰ ਕ੍ਰਿਸਚੀਅਨ ਐਚ ਕੈਲਿਨ ਦੇ ਅਨੁਸਾਰ, ਪਿਛਲੇ ਦੋ ਦਹਾਕਿਆਂ ਵਿੱਚ ਵਿਸ਼ਵ ਵਿਆਪੀ ਯਾਤਰਾ ਪਹੁੰਚ ਵਿੱਚ ਕਾਫੀ ਸੁਧਾਰ ਹੋਇਆ ਹੈ, ਪਰ ਸਾਰਿਆਂ ਨੂੰ ਬਰਾਬਰ ਲਾਭ ਨਹੀਂ ਹੋਇਆ। ਵੀਜ਼ਾ ਮੁਕਤ ਪਹੁੰਚ ਕਰਨ ਵਾਲੇ ਯਾਤਰੀਆਂ ਦੀ ਔਸਤ ਗਿਣਤੀ ਦੋ ਹਜ਼ਾਰ ਛੇ ਵਿੱਚ ਅਠਵੰਜਾ ਤੋਂ ਲਗਭਗ ਦੁੱਗਣੀ ਹੋ ਗਈ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਸੌ ਗਿਆਰਾਂ ਹੋ ਗਈ ਹੈ।